ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਸ਼ਬਦ ਵਿੱਚ ਸਮਝਾਉਣਾ ਕਰਦੇ ਹਨ, ਰਥ ਕੋ ਚਤੁਰ ਚਲਾਵਣ ਹਾਰੋ, ਖਿਨ ਹਾਕੈ ਖਿਨ ਉਬੋ, ਰਾਖੋ ਨਹੀਂ ਆਨ ਕੋ ਸਾਰੋ। ਟੇਕ। ਪੰਜਾਂ ਤੱਤਾਂ ਤੋਂ ਬਣੇ ਹੋਏ ਮਾਨਸ ਸਰੂਪ ਰੂਪੀ ਰਥ ਨੂੰ ਚਲਾਉਣ ਵਾਲਾ ਮਨ ਰੂਪੀ ਚਾਲਕ ਬਹੁਤ ਸਿਆਣਾ ਔਰ ਬਹੁਤ ਚਤੁਰ ਹੈ। ਇਹ ਜੀਵ ਦਾ ਸਰੀਰ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ। ਰਥ ਕੋ ਚਤੁਰ ਚਲਾਵਣ ਹਾਰੋ, ਕਿ ਜਿਹੜੇ ਸਾਡੇ ਸਰੀਰ ਨੂੰ ਚਲਾ ਰਿਹਾ, ਜਿਹੜਾ ਸਾਡਾ ਮਨ ਹੈ, ਉਹ ਬਹੁਤ ਹੀ ਚਲਾਕ ਹੈ, ਚਤੁਰ ਹੈ। ਛਿਨ ਵਿੱਚ ਹੀ ਇਸ ਸਰੀਰ ਨੂੰ ਦੌੜਾਉਣ ਲੱਗ ਪੈਂਦਾ ਹੈ ਔਰ ਛਿਨ ਵਿੱਚ ਹੀ ਮਾਰਗ ਤੋਂ ਇੱਧਰ ਉੱਧਰ ਖੁੱਝਣ ਤੋਂ ਬਚਾ ਲੈਂਦਾ ਹੈ। ਕਿ ਇਹ ਜਿਹੜਾ ਸਰੀਰ ਹੈ, ਮਨ ਇਸ ਨੂੰ ਆਪਣੇ ਮਗਰ ਲਗਾ ਕੇ ਇਹਨੂੰ ਕਿਤੇ ਦਾ ਕਿਤੇ ਲੈ ਜਾਂਦਾ ਹੈ। ਭਾਵ ਕਹਿੰਦੇ ਮਨ ਦੇ ਰਾਹੀਂ ਅਸੀਂ ਕਿਤੇ ਦੇ ਕਿਤੇ ਪਹੁੰਚ ਜਾਂਦੇ ਹਾਂ। ਸਾਡੀ ਸੋਚ ਜਿਹੜੀ ਹੈ ਉਹ ਕਿਤੇ ਹੋਰ ਹੁੰਦੀ ਹੈ ਤੇ ਸਰੀਰ ਸਾਡਾ ਕਿਤੇ ਹੋਰ ਹੁੰਦਾ ਹੈ। ਇਸ ਗੱਲ ਦਾ ਹੋਰ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਖਿਨ ਹਾਕੈ, ਕਿ ਇੱਧਰ ਉੱਧਰ ਜਦੋਂ ਇਹ ਭਟਕਾਉਂਦਾ ਹੈ ਤਾਂ ਇਸ ਗੱਲ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦਾ। ਇਸ ਗੱਲ ਦਾ ਹੋਰ ਕਿਸੇ ਨੂੰ ਵੀ ਨਹੀਂ ਪਤਾ ਚੱਲਦਾ, ਆਪਣੇ ਆਪ ਦੀ ਤਾਂ ਗੱਲ ਦੂਰ ਦੀ ਹੈ। ਜਬ ਰਥ ਰਹੇ ਸਾਰਥੀ ਥਾਕੈ, ਤਬ ਕੋ ਰਥ ਚਲਾਵੈ। ਨਾਦ ਬਿੰਦ ਸਭੇ ਹੀ ਥਾਕੈ, ਮਨ ਮੰਗਲ ਨਹੀਂ ਗਾਵੈ। ਜਿਸ ਵੇਲੇ ਸਰੀਰ ਰੂਪੀ ਰਥ ਤਾਂ ਹੁੰਦਾ ਹੈ, ਪਰ ਸਾਰਥੀ ਥੱਕ ਜਾਂਦਾ ਹੈ, ਤਾਂ ਰਥ ਨੂੰ ਕੌਣ ਚਲਾਵੇਗਾ? ਕਹਿੰਦੇ ਜਦੋਂ ਸਾਡੀਆਂ ਖੁਆਇਸ਼ਾਂ ਬਚਪਨ ਵਿੱਚ ਕੁਝ ਹੋਰ ਹੁੰਦੀਆਂ ਜਿੱਦ ਕਰਦੇ ਹਾਂ ਅਸੀਂ, ਜਿੱਦ ਪੂਰੀ ਹੋ ਜਾਂਦੀ ਹੈ, ਕਈ ਵਾਰੀ ਨਹੀਂ ਹੁੰਦੀ ਮੰਗ ਪੂਰੀ, ਤਾਂ ਅਸੀਂ ਉਹ ਚੀਜ਼ ਨੂੰ ਛੱਡ ਦਿੰਦੇ ਹਾਂ। ਔਰ ਜਿਸ ਵੇਲੇ ਜਵਾਨੀ ਹੁੰਦੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਸਾਡੀਆਂ ਜਿਹੜੀਆਂ ਮੰਗਾਂ ਹੁੰਦੀਆਂ, ਉਹਨਾਂ ਨੂੰ ਅਸੀਂ ਪੂਰੀਆਂ ਕਰਨ ਦੇ ਵਿੱਚ ਆਪਣੀ ਸਾਰੀ ਉਮਰ ਲਗਾ ਦਿੰਦੇ ਹਾਂ। ਮੇਰਾ ਇਹ ਵੀ ਬਣ ਜਾਵੇ, ਮੇਰਾ ਉਹ ਵੀ ਬਣ ਜਾਵੇ, ਸਭ ਕੁਝ ਪਾਉਣ ਦੇ ਵਿੱਚ ਲੱਗੇ ਰਹਿੰਦੇ ਹਾਂ। ਭਾਵ ਇਸ ਜੀਵ ਪ੍ਰਭੂ ਨੂੰ ਭੁਲਾ ਕੇ ਪਰਮ ਆਨੰਦ ਨੂੰ ਅਨੁਭਵ ਨਹੀਂ ਕਰ ਸਕਦਾ। ਕਿ ਬੁਢਾਪੇ ਦੇ ਵਿੱਚ ਇਹ ਅਨੁਭਵ ਨਹੀਂ ਕਰਦਾ। ਜੀਵ ਦਾ ਮਨ ਪ੍ਰਭੂ ਦੇ ਗੁਣ ਨਹੀਂ ਗਾ ਸਕਦਾ। ਕਿ ਜਦੋਂ ਸਰੀਰ ਹੀ ਥੱਕ ਗਿਆ, ਮਨ ਹੀ ਥੱਕ ਗਿਆ, ਤੇ ਫਿਰ ਇਹਨੇ ਕੀ ਇਸ ਦਾ ਕਰ ਸਕਦਾ ਹੈ ਕਿ ਜਦੋਂ ਮਨ ਹੀ ਥੱਕ ਗਿਆ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਕਿ ਭਾਈ ਨਾਮ ਸਿਮਰਨ ਕਮਾਈ, ਨਾਮ ਸਿਮਰਨ ਕਮਾਈ ਤੋਂ ਬਗੈਰ ਹੋਰ ਕੋਈ ਤੇਰਾ ਸਹਾਰਾ ਨਹੀਂ ਹੈ।